ਧੰਨਵਾਦ ਜਿੱਥੇ ਜੱਜ ਸਾਹਿਬ ਦਾ ਕਰਦੀ ਆ, ਆਪਣੇ ਵਕੀਲ ਸਾਹਿਬ ਜੀ ਦਾ ਕਰਦੀ ਆ, ਉੱਥੇ ਹੀ ਮੈਂ ਧੰਨਵਾਦ ਮੀਡੀਆ ਦਾ ਵੀ ਕਰਦੀ ਆ, ਕਿਉਂਕਿ ਜੇਕਰ ਮੀਡੀਆ ਮੇਰੀ ਗੱਲ ਨਾ ਚੁੱਕਦਾ ਤੇ ਅੱਜ ਮੈਨੂੰ ਇਨਸਾਫ ਨਹੀਂ ਸੀ ਮਿਲਣਾ। ਅੱਜ ਮੈਨੂੰ ਬਹੁਤ ਬਹੁਤ ਖੁਸ਼ੀ ਆ, ਇਹ ਮੇਰੇ ਖੁਸ਼ੀ ਦੇ ਆਂਸੂ ਆ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਇਹ ਅੱਜ ਮੈਂ ਕੇਸ ਜਿੱਤੀ ਆ। ਬਹੁਤ ਜ਼ਿਆਦਾ ਥੈਂਕਫੁਲ ਆ ਮੈਂ ਮੀਡੀਆ ਦੀ ਔਰ ਜੱਜ ਸਾਹਿਬ ਦੀ ਕਿ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਆ।
ਤੁਸੀਂ ਬਹੁਤ ਭਾਵੁਕ ਹੋ ਰਹੇ ਹੋ ਇੱਥੇ। ਬਾਰਾਂ ਸਾਲ ਦਾ ਉਹ ਸਟਰਗਲ ਯਾਦ ਆ ਰਿਹਾ, ਉਹ ਸਾਰੀ ਪੀੜ ਜਿਹੜੀ ਹੈ ਉਹ ਯਾਦ ਆ ਰਹੀ ਹੈ, ਕੀ ਕੁਝ ਹੋਇਆ ਪਿਛਲੇ ਬਾਰਾਂ ਸਾਲਾਂ 'ਚ?
ਹਾਂਜੀ ਬਿਲਕੁਲ, ਉਹ ਅੱਜ ਮੈਂ ਬਹੁਤ ਖੁਸ਼ ਹਾਂ। ਬਸ ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਬਹੁਤ ਖੁਸ਼।
ਮਨਜਿੰਦਰ ਦਾ ਚਿਹਰਾ ਕਿਸ ਤਰੀਕੇ ਦਾ ਸੀਗਾ ਜੀ?
ਮੈਂ ਨਹੀਂ ਉਹਨਾਂ ਵੱਲ ਵੇਖਿਆ, ਮੈਂ ਸਿਰਫ ਤੇ ਸਿਰਫ ਉਹ ਸਰ ਇਨਸਾਫ ਦੇ ਦੇਵਤਾ ਵੱਲ ਵੇਖਿਆ ਜਿਨਨੇ ਮੈਨੂੰ ਅੱਜ ਇਨਸਾਫ ਦਿੱਤਾ।
ਇਸ ਵਕਤ ਅਸੀਂ ਜ਼ਿਲ੍ਹਾ ਤਰਨਤਾਰਨ ਅਦਾਲਤ ਦੇ ਵਿੱਚ ਮੌਜੂਦ ਹਾਂ। MLA Manjinder Singh Lalpura ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਸਮਾ ਕਾਂਡ ਜਿਹੜਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਇਆ ਸੀ, ਪੀੜਤ ਧਿਰ ਵੀ ਅੰਦਰ ਹੈ, ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਉਸਦੇ ਸਹਿ ਦੋਸ਼ੀ ਵੀ ਅੰਦਰ ਨੇ। ਜਿਹੜੀ ਖਬਰ ਹੁਣੇ-ਹੁਣੇ ਸਾਂਝੀ ਕਰ ਰਹੇ ਹਾਂ ਕਿ ਚਾਰ ਸਾਲ ਦੀ ਸਜ਼ਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੁਣਾ ਦਿੱਤੀ ਗਈ ਹੈ। ਦੋਵਾਂ ਧਿਰਾਂ ਨੂੰ ਅੱਜ ਵੀ ਬਰਾਬਰ ਦਾ ਮੌਕਾ ਦਿੱਤਾ ਗਿਆ। ਹਾਲਾਂਕਿ ਦੋ ਦਿਨ ਪਹਿਲਾਂ ਸਾਰੇ ਜਾਣਦੇ ਨੇ ਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਮਨਜਿੰਦਰ ਸਿੰਘ ਲਾਲਪੁਰਾ ਨੂੰ, ਕਿਉਂਕਿ ਉਹ ਇਸ ਕੇਸ ਦੇ ਮੁੱਖ ਦੋਸ਼ੀ ਸਨ, ਕਿਉਂਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਟੈਕਸੀ ਡਰਾਈਵਰ ਦੇ ਤੌਰ ਤੇ ਉਹਨਾਂ ਨੇ ਜਦੋਂ ਵਿਆਹ ਵਿੱਚ ਸ਼ਮੂਲੀਅਤ ਕੀਤੀ ਤੇ ਉੱਥੇ ਪੀੜਤ ਕੁੜੀ ਦੇ ਨਾਲ ਜਿਹੜੀ ਹੈ ਜ਼ਬਰਦਸਤੀ ਕੀਤੀ ਗਈ, ਉਸ ਦੇ ਨਾਲ ਛੇੜਛਾੜ ਕੀਤੀ ਗਈ। ਉਸ ਤੋਂ ਬਾਅਦ ਉਲਟਾ ਉਹਨਾਂ ਨੂੰ ਹੀ ਕੁੱਟਿਆ ਜਾਂਦਾ ਪਰਿਵਾਰਕ ਮੈਂਬਰਾਂ ਨੂੰ। ਪੁਲਿਸ ਆਉਂਦੀ ਹੈ ਮੌਕੇ ਤੇ, ਪੁਲਿਸ ਮੁਲਾਜ਼ਮ ਵੀ ਸ਼ਾਮਲ ਹੋ ਜਾਂਦੇ ਨੇ ਮਨਜਿੰਦਰ ਸਿੰਘ ਲਾਲਪੁਰਾ ਟੈਕਸੀ ਡਰਾਈਵਰ ਦੀ ਮਦਦ ਕਰਨ ਦੇ ਲਈ। ਜ਼ਿਲ੍ਹਾ ਅਦਾਲਤ ਤਰਨਤਾਰਨ ਦੇ ਕੰਪਲੈਕਸ ਦੇ ਬਾਹਰ ਅਸੀਂ ਮੌਜੂਦ ਹਾਂ ਤੇ ਹੁਣੇ-ਹੁਣੇ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਉਹ ਚਾਰ ਸਾਲ। ਇਸ ਦਾ ਮਤਲਬ ਇੱਕ ਸਾਫ਼ ਹੈ ਕਿ ਹੁਣ ਉਹਨਾਂ ਦੀ ਵਿਧਾਇਕ ਦੀ ਕੁਰਸੀ ਵੀ ਖਤਰੇ ਵਿੱਚ ਹੈ, ਕਿਉਂਕਿ ਸਜ਼ਾ ਜਿਹੜੀ ਸੁਣਾਈ ਗਈ ਹੈ, ਹਾਲਾਂਕਿ ਉਹਨਾਂ ਦਾ ਕਾਰਜਕਾਲ ਬੇਸ਼ੱਕ ਬਹੁਤ ਥੋੜਾ ਰਹਿ ਗਿਆ, ਪਰ ਕਾਨੂੰਨ ਮੁਤਾਬਕ ਹੁਣ ਇਹ ਵੀ ਦੇਖਣਾ ਹੋਵੇਗਾ ਕਿ ਉਹ ਆਪਣੀ ਕੁਰਸੀ ਤੇ ਟਿਕੇ ਰਹਿਣਗੇ ਜਾਂ ਫਿਰ ਉਹ ਜਿਹੜੇ ਹੈ ਕੁਰਸੀ ਵੀ ਉਹਨਾਂ ਨੂੰ ਹੱਥ ਕੁਰਸੀ ਤੋਂ ਵੀ ਧੋਣਾ ਪਵੇਗਾ। ਬਹੁਤ ਸਾਰੇ ਸਮਰਥਕ ਵੀ ਉਹਨਾਂ ਦੇ ਆਏ ਨੇ ਔਰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਖਾਸ ਕਰਕੇ ਕੰਪਲੈਕਸ ਦੇ ਅੰਦਰ ਜਿਹੜੇ ਆਏ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਜਿਹੜਾ ਜੀ ਸਜ਼ਾ ਸੁਣਾਈ ਗਈ ਉਸ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਹੋ?
ਠੀਕ ਹੈ। ਹਾਂਜੀ ਹਾਂਜੀ।
ਜਿਹੜਾ ਇਹ ਕੇਸ ਹੋਇਆ ਇਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ? ਬਾਰਾਂ ਤੇਰਾਂ ਸਾਲ ਦੇ ਉੱਤੇ ਨਜ਼ਰ ਟਿਕੀ ਹੋਈ ਸੀ ਲੋਕਾਂ ਦੀ, ਤੁਸੀਂ ਕੀ ਸੋਚਦੇ ਹੋ?
ਨਹੀਂ, ਸਜ਼ਾ ਇੰਨੀ ਨਹੀਂ ਹੋਣੀ ਚਾਹੀਦੀ। ਚਲੋ ਐਸੀ ਤੇ ਚਲੋ ਥੋੜ੍ਹੀ ਬਹੁਤੀ ਹੋ ਜਾਣੀ, ਜੋ ਜਿੰਨੀ ਕੁ ਧਾਰਾ ਸੀ ਉਨੀ ਕੁ ਹੋਣੀ ਚਾਹੀਦੀ, ਜ਼ਿਆਦਾ ਸਜ਼ਾ ਹੋਈ।
ਪਰ ਐਸਸੀ ਐਸਟੀ ਐਕਟ ਦੇ ਵਿੱਚ ਤਾਂ ਪੰਜ ਸਾਲ ਤੱਕ ਵੀ ਸਜ਼ਾ ਹੋ ਸਕਦੀ ਸੀ, ਜਿਹੜੀ ਕਿ ਫਿਰ ਵੀ ਚਾਰ ਸਾਲ ਹੋਈ ਹੈ,
ਤੇ ਉਹ ਤੇ ਉਹਨਾਂ ਦਾ ਕੋਈ ਵੀਡੀਓ ਦੇ ਵਿੱਚ ਆਉਣ ਨਹੀਂ ਡਿਆ ਜੀ, ਕੁਛ ਨਹੀਂ ਆਉਣ ਡਿਆ, ਕੋਈ ਗੱਲਬਾਤ ਇਹਨਾਂ ਕੀਤੀ ਨਹੀਂ ਉਹਨੇ।
ਜਿਹੜੀ ਉਸ ਵਕਤ ਵੀਡੀਓ ਵਾਇਰਲ ਹੋਈ ਸੀ।
ਹਾਂਜੀ, ਉਹ 'ਚ ਵੀਡੀਓ 'ਚ ਤਾਂ ਨਹੀਂ।
ਪਰ ਪੀੜਤ ਧਿਰ ਨੇ ਅਦਾਲਤ ਵਿੱਚ ਵੀ ਬਾਹਰ ਵੀ ਦੱਸਿਆ ਕਿ ਉਸ ਵਕਤ ਮੇਰੇ ਨਾਲ ਤੇ ਮੇਰੇ ਪਰਿਵਾਰ ਨਾਲ ਕੀ ਹੋਇਆ ਸੀ, ਮਨਜਿੰਦਰ ਸਿੰਘ ਲਾਲਪੁਰਾ ਨੇ ਮੈਨੂੰ ਛੇੜਿਆ ਪਹਿਲਾਂ, ਫਿਰ ਮਾਮਲਾ ਵਧਿਆ ਸੀ।
ਛੇੜਿਆ ਤੇ ਨਹੀਂ ਛੇੜਿਆ, ਦਸਾਂ ਬਾਰਾਂ ਬਾਰਾਂ ਜਣੇ ਥੋੜੇ ਕੁੜੀ ਨੂੰ ਛੇੜਨਾ ਸੀ, ਇਹ ਤੇ ਗਲਤ ਹੋਇਆ ਜੀ।
ਹੂੰ ਹੂੰ
ਇੰਨਾ ਬੰਦਾ ਛੇੜਿਆ ਨਹੀਂ ਉਹਨੂੰ, ਇਹ ਤੇ ਬਣਾਇਆ ਗਿਆ, ਇਹ ਤੇ ਬਣਾਇਆ ਗਿਆ ਜੀ, ਛੇੜਿਆ ਨਹੀਂ ਗਿਆ,
ਹੂੰ ਪਰ ਇਹ ਤਾਂ ਅਦਾਲਤ ਦਾ ਫੈਸਲਾ ਹੈ। ਹੂੰ ਮਤਲਬ ਤੁਸੀਂ ਕਹਿੰਦੇ ਹੋ ਜਿਹੜੀ ਪੀੜਤ ਧਿਰ ਵੱਲੋਂ ਬਣਾਇਆ ਗਿਆ ਸੀ ਇਹ, ਪਰ ਅਦਾਲਤ ਨੇ ਤਾਂ ਸਾਰੇ ਸਬੂਤ ਦੇਖੇ ਹੋਣਗੇ ਨਾ।
ਬਣਾਇਆ ਗਿਆ, ਛੇੜਿਆ ਨਹੀਂ। ਉਹ ਤੇ ਅਦਾਲਤ ਕੀ ਕਰ ਸਕਦੇ ਹੂੰ।
ਹੂੰ ਤਾਂ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਹੋਰ ਵੀ ਖੜੇ ਨੇ, ਉਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਉਹ ਕੀ ਸੋਚਦੇ ਆ, ਸਮਝਦੇ ਆ, ਕਿਉਂਕਿ ਸਭ ਦੀ ਨਜ਼ਰ ਸੀ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਪਿੰਡ ਕੱਲੇ ਤੋਂ ਜੀ।
ਜੀ, ਤੁਸੀਂ ਮਨਜਿੰਦਰ ਸਿੰਘ ਲਾਲਪੁਰਾ ਦੇ ਸਮਰਥਕ ਹੋ?
ਹਾਂਜੀ, ਅਸੀਂ ਨਾਲ ਉਹਨਾਂ ਦੇ।
ਜੀ, ਤੁਹਾਡੇ ਕੋਲ ਕੀ ਅਹੁਦਾ ਪਾਰਟੀ 'ਚ?
ਹੂੰ। ਮੈਂ ਬਲਾਕ ਪ੍ਰਧਾਨ ਜੀ।
ਬਲਾਕ ਪ੍ਰਧਾਨ ਹੋ। ਤੁਸੀਂ ਕੀ ਸੋਚਦੇ ਹੋ, ਕਿਉਂਕਿ ਲੋਕਾਂ ਦੇ ਵਿੱਚ ਦੋ ਚਰਚਾਵਾਂ ਹੋ ਰਹੀਆਂ, ਇੱਕ ਕਹਿੰਦੇ ਆ ਕਿ ਇੰਨੇ ਸਮੇਂ ਬਾਅਦ ਜਿਹੜੀ ਹੈ ਇਹ ਸਜ਼ਾ ਮਿਲਣ ਜਾ ਰਹੀ ਹੈ, ਸਭ ਦੀ ਨਜ਼ਰ ਸੀ, ਤੁਹਾਡਾ ਨਜ਼ਰੀਆ ਕੀ ਹੈ?
ਨਹੀਂ, ਸਾਡੇ ਐਮ ਐਲ ਏ ਸਾਹਿਬ ਬਹੁਤ ਚੰਗੇ ਵਧੀਆ ਇਨਸਾਨ ਆ ਤੇ ਗਲਤ ਹੋਇਆ ਜੋ ਹੋਇਆ।
ਹੂੰ ਜੀ, ਤਾਂ ਇੱਥੇ ਜਿਹੜੀ ਹੈ ਸਜ਼ਾ ਸੁਣਾ ਦਿੱਤੀ ਗਈ, ਹਾਲਾਂਕਿ ਉਹਨਾਂ ਦੇ ਸਮਰਥਕ ਅੱਜ ਵੀ ਕਹਿ ਰਹੇ ਆ ਕਿ ਉਹ ਚੰਗੇ ਇਨਸਾਨ ਹੈ, ਪਰ ਦੂਸਰੇ ਪਾਸੇ ਅਸੀਂ ਗੱਲ ਕਰਾਂਗੇ ਕਿ ਜਿਹੜੀ ਪੀੜਤ ਧਿਰ ਹੈ ਉਹਨਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ, ਕਿਉਂਕਿ ਜ਼ਿਲ੍ਹਾ ਕੰਪਲੈਕਸ ਦੇ ਅੰਦਰ ਅਸੀਂ ਅਦਾਲਤ ਦੇ ਹਾਂ ਜਿੱਥੇ ਸਾਰੇ ਲੋਕ ਇਕੱਠੇ ਹੋਏ ਆ, ਸਭ ਦੀਆਂ ਨਜ਼ਰੀਆਂ ਨਜ਼ਰਾਂ ਸੀ, ਪਰ ਚਾਰ ਸਾਲ ਦੀ ਜਿਹੜੀ ਸਜ਼ਾ ਹੈ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੁਣਾ ਦਿੱਤੀ ਗਈ ਹੈ।
ਹਾਂਜੀ।
ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਆਖਰਕਾਰ ਕੀ ਕੁਝ ਹੋਰ ਕਹਿਣਾ ਹੈ ਪੀੜਤ ਧਿਰ ਦਾ। ਅਸੀਂ ਅੱਗੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਉਹ ਕੀ ਕਹਿ ਰਹੇ ਨੇ। ਹੁਣੇ ਹੁਣੇ ਬਾਹਰ ਆਏ ਨੇ ਔਰ ਪੀੜਤ ਬੀਬੀ ਦੇ ਨਾਲ ਅਸੀਂ ਗੱਲ ਕਰਾਂਗੇ।
ਬਹੁਤ ਖੁਸ਼ੀ ਆ ਮੈਨੂੰ,
ਹਾਂਜੀ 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 ਚਾਰ ਸਾਲ ਦੀ
ਮੈਨੂੰ ਬਹੁਤ ਖੁਸ਼ੀ ਅੱਜ, ਅੱਜ ਬਹੁਤ ਜ਼ਿਆਦਾ ਖੁਸ਼ੀ ਆ। ਧੰਨਵਾਦ ਮੈਂ ਕਰਦੀ ਨਾਲ ਮੀਡੀਆ ਦਾ, ਜੇਕਰ ਮੀਡੀਆ ਨਾ ਹੁੰਦਾ ਤਾਂ ਮੇਰੀ ਗੱਲ ਨਹੀਂ ਚੁੱਕੀ ਜਾਣੀ।
ਸਮਰਥਕ ਬੜੇ ਉਹਨਾਂ ਦੇ।
ਚਾਰ ਸਾਲ ਦੀ
ਪੀੜਤ ਧਿਰ ਦੇ ਵੱਲੋਂ ਕਿਹਾ ਗਿਆ ਹੈ, ਪੀੜਤ ਉਸੇ ਲੜਕੀ ਨੇ ਕਿਹਾ ਕਿ ਸਾਨੂੰ ਤਸੱਲੀ ਹੈ ਕਿ ਅਦਾਲਤ ਨੇ ਜਿਹੜੀ ਸਜ਼ਾ ਸੁਣਾਈ ਹੈ ਉਸ ਨੂੰ ਲੈ ਕੇ ਅਸੀਂ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਸਾਨੂੰ ਤਸੱਲੀ ਹੈ, ਲੰਮਾ ਇੰਤਜ਼ਾਰ ਕਰਨਾ ਪਿਆ ਇਨਸਾਫ ਦੇ ਲਈ, ਪਰ ਫਿਰ ਵੀ ਮਾਣਯੋਗ ਅਦਾਲਤ ਨੇ ਜਿਹੜਾ ਫੈਸਲਾ ਕੀਤਾ ਉਸ ਦੇ ਨਾਲ ਅਸੀਂ ਸਹਿਮਤ ਹਾਂ। ਹੋਰ ਜਿਹੜੇ ਅੱਗੇ ਲੋਕ ਖੜੇ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਔਰ ਪੀੜਤ ਧਿਰ ਦੇ ਵੱਲੋਂ ਤਸੱਲੀ ਪ੍ਰਗਟਾਈ ਜਾ ਰਹੀ ਹੈ ਔਰ ਪੀੜਤ ਲੜਕੀ ਹੈ ਜਿਹੜੀ ਉਹਨਾਂ ਦੇ ਵੀ ਅੱਖਾਂ 'ਚ ਹੰਝੂ ਅੱਜ ਵੀ ਦੇਖੇ ਜਾ ਸਕਦੇ ਨੇ।
ਹਾਂ। ਮੈਂ ਧੰਨਵਾਦ ਜਿੱਥੇ ਜੱਜ ਸਾਹਿਬ ਦਾ ਕਰਦੀ ਆ, ਆਪਣੇ ਵਕੀਲ ਸਾਹਿਬ ਜੀ ਦਾ ਕਰਦੀ ਆ, ਉੱਥੇ ਹੀ ਮੈਂ ਧੰਨਵਾਦ ਮੀਡੀਆ ਦਾ ਵੀ ਕਰਦੀ ਆ, ਕਿਉਂਕਿ ਜੇਕਰ ਮੀਡੀਆ ਮੇਰੀ ਗੱਲ ਨਾ ਚੁੱਕਦਾ ਤੇ ਅੱਜ ਮੈਨੂੰ ਇਨਸਾਫ ਨਹੀਂ ਸੀ ਮਿਲਣਾ। ਅੱਜ ਮੈਨੂੰ ਬਹੁਤ ਬਹੁਤ ਖੁਸ਼ੀ ਆ, ਇਹ ਮੇਰੇ ਖੁਸ਼ੀ ਦੇ ਆਂਸੂ ਆ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਇਹ ਅੱਜ ਮੈਂ ਕੇਸ ਜਿੱਤੀ ਆ। ਬਹੁਤ ਜ਼ਿਆਦਾ ਥੈਂਕਫੁਲ ਆ ਮੈਂ ਮੀਡੀਆ ਦੀ ਔਰ ਜੱਜ ਸਾਹਿਬ ਦੀ ਕਿ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਆ।
ਤੁਸੀਂ ਬਹੁਤ ਭਾਵੁਕ ਹੋ ਰਹੇ ਹੋ। ਇੱਥੇ ਬਾਰਾਂ ਸਾਲ ਦਾ ਉਹ ਸਟਰਗਲ ਯਾਦ ਆ ਰਿਹਾ, ਉਹ ਸਾਰੀ ਪੀੜ ਜਿਹੜੀ ਹੈ ਉਹ ਯਾਦ ਆ ਰਹੀ ਹੈ, ਕੀ ਕੁਝ ਹੋਇਆ ਪਿਛਲੇ ਬਾਰਾਂ ਸਾਲਾਂ 'ਚ?
ਹਾਂਜੀ ਬਿਲਕੁਲ, ਅੱਜ ਮੈਂ ਬਹੁਤ ਖੁਸ਼ ਹਾਂ। ਬਸ ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਬਹੁਤ ਖੁਸ਼।
ਮਨਜਿੰਦਰ ਦਾ ਚਿਹਰਾ ਕਿਸ ਤਰੀਕੇ ਦਾ ਸੀਗਾ ਜੀ?
ਮੈਂ ਨਹੀਂ ਉਹਨਾਂ ਵੱਲ ਵੇਖਿਆ, ਮੈਂ ਸਿਰਫ ਤੇ ਸਿਰਫ ਉਹ ਸਰ ਇਨਸਾਫ ਦੇ ਦੇਵਤਾ ਵੱਲ ਵੇਖਿਆ ਜਿਨਨੇ ਮੈਨੂੰ ਅੱਜ ਇਨਸਾਫ ਦਿੱਤਾ ਹੈ। ਤੇ ਮੈਂ
ਸਾਰੇ ਦੋਸ਼ੀਆਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ?
ਵੱਖ-ਵੱਖ ਜਗ੍ਹਾ, ਜਾਣੀ ਕਿ ਵੱਖ-ਵੱਖ ਲੋਕਾਂ ਨੂੰ ਵੱਖ-ਵੱਖ ਜਗ੍ਹਾ, ਜਾਣੀ ਕਿ ਕੁਛ ਐਸਸੀ ਵੀ ਸੀਗੇ ਵਿੱਚ, ਉਹਨਾਂ ਨੂੰ ਹਾਂਜੀ ਘੱਟ ਨਹੀਂ, ਉਹਨਾਂ ਨੂੰ ਘੱਟ ਹੋਈ ਆ ਇੱਕ ਸਾਲ ਡੇਢ ਸਾਲ ਦੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਹੈ?
ਤੇ ਬਾਅਦ ਜਿਹੜੀ ਮਨਜਿੰਦਰ ਸਿੰਘ ਲਾਲਪੁਰਾ ਆ, ਉਹਨੂੰ ਜਿਹੜੀ ਚਾਰ ਸਾਲ ਮਾਨਯੋਗ ਕੋਰਟ ਨੇ ਜਿਹੜੀ ਆ ਸਜ਼ਾ ਕਰ।
ਹੂੰ ਸਿਰਫ ਉਹਨਾਂ ਨੂੰ ਇੰਨੀ ਹੋਈ ਹੈ ਕਿ ਜਾਂ ਹੋਰ ਵੀ ਹੈ?
ਨਹੀਂ, ਹੋਰ ਵੀ ਕਾਫੀ ਦੋਸ਼ੀਆਂ ਜਿਹੜੀ ਆ, ਹਾਂਜੀ, ਐਸਸੀ ਐਕਟ ਐਸਸੀ ਐਕਟ ਤੇ ਅਤੇ ਆਪਣਾ
ਐਸ ਸੀ ਐਸ ਟੀ ਐਕਟ ਤਹਿਤ ਜਿਹੜੀ ਚਾਰ ਸਾਲ ਦੀ ਸਜ਼ਾ ਹੋਈ।
ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ, ਕਿਉਂਕਿ ਤੁਸੀਂ ਉਹਦੀ ਵੀ ਮੰਗ ਕੀਤੀ ਸੀ।
ਤਿੰਨ ਸੌ ਚੁਰੰਜਾ ਕੀਤੀ ਸੀ ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ ਆ, ਕਿਉਂਕਿ ਇਹਨਾਂ ਨੂੰ ਲੱਗਦਾ ਆ ਵੀ ਅਸੀਂ ਜਿਹੜਾ ਆ ਉਹ ਬਿਲਕੁਲ ਜਾਣੀ ਕਿ ਗਲਤ ਕਰ ਰਹੇ ਆ, ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਆ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹਮੇਸ਼ਾ ਐਸੀ ਭਾਈਚਾਰੇ ਨੂੰ, ਗਰੀਬ ਪਰਿਵਾਰਾਂ ਨੂੰ, ਕਿ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਆ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਸਹੀ ਇਨਸਾਫ ਜਿਹੜਾ ਉਹਨਾਂ ਦਿੱਤਾ।
ਚਲੋ ਠੀਕ ਹੈ ਜੀ। ਅੱਛਾ, ਤਾਂ ਤੁਸੀਂ ਸੁਣ ਲਿਆ ਕਿ ਜਿਹੜੇ ਪੀੜਤ ਬੀਬੀ ਜੀ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਲੰਮਾ ਇੰਤਜ਼ਾਰ ਕਰਨਾ ਪਿਆ, ਪਰ ਅਸੀਂ ਫਿਰ ਵੀ ਤਸੱਲੀ ਪ੍ਰਗਟ ਕਰਦੇ ਹਾਂ ਕਿਉਂਕਿ ਸਾਡੇ ਖਿਲਾਫ ਜੋ ਧੱਕੇਸ਼ਾਹੀ ਹੋਈ ਸੀ, ਵਧੀਕੀ ਹੋਈ ਸੀ, ਉਸ ਦੇ ਬਾਰੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ। ਹਾਲਾਂਕਿ ਜ਼ਿਲ੍ਹਾ ਕੋਰਟ ਕੰਪਲੈਕਸ ਦੇ ਵਿੱਚ ਅਸੀਂ ਖੜੇ ਹਾਂ ਔਰ ਸਾਰਿਆਂ ਨੇ ਆਪੋ ਆਪਣੀ ਜਿਹੜੀ ਹੈ ਰਾਏ ਦੱਸੀ ਹੈ ਔਰ ਨਾਲ ਹੀ ਅਸੀਂ ਵਕੀਲ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇੱਥੇ ਦੱਸ ਦਈਏ, ਵਿਸਥਾਰ ਦੇ ਨਾਲ ਜਾਣਕਾਰੀ ਵੀ ਤੁਹਾਨੂੰ ਦੇਵਾਂਗੇ, ਪਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ ਐਸਸੀ ਐਸਟੀ ਐਕਟ ਦੇ ਤਹਿਤ, ਕਿਉਂਕਿ ਛੇੜਛਾੜ ਦੇ ਨਾਲ ਨਾਲ ਜਿਹੜੀ ਹੈ ਬਦਸਲੂਕੀ ਕੀਤੀ ਗਈ, ਬਦਤਮੀਜ਼ੀ ਕੀਤੀ ਗਈ, ਦੋਸ਼ ਲੱਗਦੇ ਨੇ, ਫਿਰ ਦੋਸ਼ ਕਰਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ ਤੇ ਪੁਲਿਸ ਹਿਰਾਸਤ ਦੇ ਵਿੱਚ ਹੁਣ ਉਹਨਾਂ ਨੂੰ ਇੱਥੋਂ ਅਦਾਲਤ ਕੰਪਲੈਕਸ ਤੋਂ ਲਿਜਾਂਦਾ ਜਾਵੇਗਾ। ਹਿਰਾਸਤ ਦੇ ਵਿੱਚ, ਜੇਲ੍ਹ ਦੇ ਵਿੱਚ ਸਲਾਖਾਂ ਦੇ ਪਿੱਛੇ ਹੁਣ ਚਾਰ ਸਾਲ ਮਨਜਿੰਦਰ ਸਿੰਘ ਲਾਲਪੁਰਾ ਨੂੰ ਰਹਿਣਾ ਪਵੇਗਾ। ਹਾਲਾਂਕਿ ਉਹਨਾਂ ਦੇ ਇੱਥੇ ਆਏ ਸਮਰਥਕ ਕਹਿ ਰਹੇ ਨੇ ਕਿ ਉਹ ਬੜੇ ਚੰਗੇ ਇਨਸਾਨ ਹੈ, ਪਰ ਦੂਜੇ ਪਾਸੇ ਅਦਾਲਤ ਨੇ ਤੈਅ ਕਰ ਦਿੱਤਾ ਕਿ ਉਹ ਚੰਗੇ ਨੇ, ਮਾੜੇ ਨੇ, ਨਿਰਦੋਸ਼ ਨੇ ਕਿ ਦੋਸ਼ੀ ਨੇ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੋਸ਼ਿਸ਼ ਕਰਾਂਗੇ ਵਿਸਥਾਰ ਦੇ ਨਾਲ ਕੱਲੇ-ਕੱਲੇ ਦੋਸ਼ੀ ਨੂੰ ਕਿੰਨੀ ਕਿੰਨੀ ਸਜ਼ਾ ਹੋਈ, ਇਸ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Tarn Taran.